ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਸੁਨਹਿਰੇ ਭਵਿੱਖ ਲਈ ਵਿਦੇਸ਼ ਜਾਣ ਵਾਲੀਆਂ ਕੁੜੀਆਂ ਨੂੰ ਇੱਕ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੋਵੇਗੀ। ਉਸ ਵੀਡੀਓ ਦੇ ਵਿੱਚ ਇੱਕ ਕੁੜੀ ਹੈ ਜੋ oman ਦੇ ਵਿੱਚ ਆਪਣੇ ਸੁਨਹਿਰੇ ਭਵਿੱਖ ਲਈ ਜਾਂਦੀ ਹੈ। ਦੱਸਦੀ ਕਿ ਉਸ ਦੇ ਵੱਲੋਂ ਭਾਰਤ ਪਹੁੰਚਣ ਤੇ ਬਹੁਤ ਵੱਡੇ ਜਿਹੜੇ ਖੁਲਾਸੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਲਿਜਾ ਕੇ ਕੁੜੀਆਂ ਨੂੰ ਵੇਚਿਆ ਜਾਂਦਾ ਹੈ, ਉਹਨਾਂ ਤੋਂ ਜਿਹੜੇ ਗਲਤ ਧੰਦੇ ਕਰਵਾਏ ਜਾਂਦੇ ਨੇ ਤੇ ਕੁੱਟਮਾਰ ਕੀਤੀ ਜਾਂਦੀ ਹੈ। ਜਦੋਂ ਕੰਮ ਕਰਨ ਤੋਂ ਮਨਾ ਕਰਦੀਆਂ ਨੇ ਜਾਂ ਗਲਤ ਧੰਦਾ ਕਰਨ ਤੋਂ ਮਨਾ ਕਰਦੀਆਂ ਨੇ ਤਾਂ ਉਹਨਾਂ ਦੀ ਜਿਹੜੀ ਆ ਕੁੱਟਮਾਰ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਇਸ ਭੈਣ ਨੂੰ oman ਤੋਂ ਲਿਆਂਦਾ ਗਿਆ ਵਾਪਸ ਤਾਂ ਇਸ ਦੇ ਵੱਲੋਂ ਬਹੁਤ ਸਾਰੇ ਜਿਹੜੇ ਕੈਮਰੇ ਦੇ ਅੱਗੇ ਆ ਕੇ ਖੁਲਾਸੇ ਕੀਤੇ ਗਏ। ਇਸ ਦੇ ਵੱਲੋਂ ਦੱਸਿਆ ਗਿਆ ਕਿ ਮੇਰੀ ਹੀ ਸਹੇਲੀ ਨੇ ਮੈਨੂੰ oman ਦੇ ਵਿੱਚ ਫਸਾ ਦਿੱਤਾ। ਫਸਾਇਆ ਕਿਵੇਂ, ਅਸੀਂ ਉਹ ਵੀ ਤੁਹਾਨੂੰ ਦੱਸਦੇ ਹਾਂ। oman ਦੇ ਵਿੱਚ ਜਦੋਂ ਕੁੜੀਆਂ ਜਿਹੜੀਆਂ ਆਪਣੇ ਸੁਨਹਿਰੀ ਭਵਿੱਖ ਨੂੰ ਲੈ ਕੇ ਕੰਮ ਕਰਨ ਲਈ ਜਾਂਦੀਆਂ ਨੇ, ਉਧਰ ਏਜੰਟਾਂ ਦੇ ਵੱਲੋਂ ਉਹਨਾਂ ਨੂੰ ਫਸਾ ਦਿੱਤਾ ਜਾਂਦਾ ਹੈ, ਇੱਕ ਤਰ੍ਹਾਂ ਦਾ ਵੇਚ ਦਿੱਤਾ ਜਾਂਦਾ ਕਹਿ ਸਕਦੇ ਆਪਾਂ, ਕਿਉਂਕਿ ਕੁੜੀਆਂ ਜਦੋਂ ਉਧਰ ਫਸ ਜਾਂਦੀਆਂ ਨੇ ਉਹਨਾਂ ਕੁੜੀਆਂ ਨੂੰ ਇੱਕ ਭਰੋਸਾ ਦਿਵਾਇਆ ਜਾਂਦਾ, ਉਹਨਾਂ ਕੁੜੀਆਂ ਦੇ ਨਾਲ ਇੱਕ ਡੀਲ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਦੋ ਜਣੀਆਂ ਨੂੰ ਹੋਰ ਸੱਦੋਗੇ ਤਾਂ ਅਸੀਂ ਤੁਹਾਨੂੰ ਛੱਡ ਦੇਵਾਂਗੇ। ਤਾਂ ਉਹ ਕੁੜੀਆਂ ਫਿਰ ਹੋਰ ਜਿਹੜਾ ਅੱਗੇ ਵੀਜ਼ਾ ਭੇਜ ਦਿੰਦੀਆਂ ਨੇ, ਜਿਸ ਦੇ ਲਾਲਚ 'ਚ ਫਸ ਕੇ ਕੁੜੀਆਂ ਉਸੇ ਵੀਜ਼ੇ ਤੇ ਬਾਹਰ ਚਲ ਜਾਂਦੀਆਂ ਨੇ ਅਰਬ ਕੰਟਰੀਆਂ ਦੇ ਵਿੱਚ, ਜਿੱਥੇ ਜਾ ਕੇ ਉਹ ਫਸ ਜਾਂਦੀਆਂ ਨੇ। ਤਾਂ ਜਿਹੜੀਆਂ ਪਹਿਲਾਂ ਫਸੀਆਂ ਹੁੰਦੀਆਂ ਨੇ ਕੁੜੀਆਂ ਉਹਨਾਂ ਦੇ ਚੁੰਗਲ 'ਚ, ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਬਾਅਦ ਵਿੱਚ ਗਈਆਂ ਕੁੜੀਆਂ ਉੱਥੇ ਫਸ ਜਾਂਦੀਆਂ ਨੇ। ਇਸ ਭੈਣ ਨੇ ਅਰਬ ਕੰਟਰੀ ਦੇ ਵਿੱਚੋਂ ਪਰਤ ਕੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਉੱਥੇ ਹੀ ਸੰਤ ਬਲਬੀਰ ਸਿੰਘ ਰਾਜੇਵਾਲ ਹੋਣਾ ਦੇ ਵੱਲੋਂ ਜਦੋਂ ਇਸ ਧੀ ਨੂੰ ਭਾਰਤ ਵਾਪਸ ਲਿਆਂਦਾ ਗਿਆ, ਉਹਨਾਂ ਦੇ ਵੱਲੋਂ ਵੀ ਪੰਜਾਬ ਦੀਆਂ ਧੀਆਂ ਨੂੰ ਜਿਹੜੀ ਇੱਕ ਖਾਸ ਅਪੀਲ ਕੀਤੀ ਗਈ ਹੈ। ਮਾਪਿਆਂ ਨੂੰ ਬਹੁਤ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਸੰਤ ਬਲਬੀਰ ਸਿੰਘ ਜੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਨਾਂ ਸੋਚੇ ਸਮਝੇ ਵਰਕ ਪਰਮਿਟ ਤੋਂ ਬਿਨਾਂ ਬਿਲਕੁਲ ਵੀ ਤੁਸੀਂ ਜਿਹੜੀਆਂ ਧੀਆਂ ਨੂੰ ਆਪਣੀਆਂ ਨੂੰ ਅਰਬ ਕੰਟਰੀਆਂ ਦੇ ਵਿੱਚ ਨਾ ਭੇਜੋ। ਇਹ ਸਾਰੀ ਰਿਪੋਰਟ ਦੇ ਉੱਪਰ ਉਹਨਾਂ ਨੇ ਗੱਲਬਾਤ ਕਰਦੇ ਹੋਏ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਂ ਉੱਥੇ 19 ਮਾਰਚ ਨੂੰ ਗਈ ਸੀਗੀ। ਮੇਰੀ ਵਾਪਸੀ ਜਿਹੜੀ ਹੈ 22 ਅਪ੍ਰੈਲ ਨੂੰ ਹੋਈ ਆ। ਮੈਂ ਆਪਣੇ ਫਰੈਂਡ ਦੇ ਜ਼ਰੀਏ ਗਈ ਸੀ। ਉਹਨੇ ਕਿਹਾ ਸੀ ਕਿ ਉੱਥੇ ਦੇ ਹਾਲਾਤ ਜਿਹੜੇ ਬਹੁਤ ਵਧੀਆ ਆ, ਬਹੁਤ ਵਧੀਆ ਕੰਟਰੀ ਆ, ਉਹ ਕੰਮਕਾਰ ਬਹੁਤ ਵਧੀਆ ਆ। ਬਟ ਉੱਥੇ ਦੇ ਹਾਲਾਤ ਜਿਹੜੇ ਆ, ਉੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਉੱਥੇ ਦੇ ਹਾਲਾਤ ਬਹੁਤ ਮਾੜੇ ਆ। ਉਹਨੇ ਮੈਨੂੰ ਆਪਣੀ ਕਰਕੇ ਉੱਥੇ ਸੱਦਿਆ ਸੀਗਾ, ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਤੇ ਉਹਨਾਂ ਮਤਲਬ ਕਿ ਡੇਲੀ ਉੱਥੇ ਕੁੱਟਮਾਰ ਵਗੈਰਾ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ, ਤੇ ਇਸ ਲਈ ਉਹਨੇ ਮੈਨੂੰ ਉੱਥੇ ਸੱਦਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਤੇ ਉਹ ਖੁਦ ਵਾਪਸ ਇੱਥੇ ਆ ਸਕੇ। ਇਸੇ ਤਰ੍ਹਾਂ ਕੁਛ ਮੇਰੇ ਨਾਲ ਹੋਇਆ ਸੀ। ਉਹ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾਣਾ, ਉਹ ਕਹਿ ਰਹੇ ਸੀਗੇ ਕਿ ਤੂੰ ਉੱਥੇ ਦੋ ਕੁੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀ ਆ, ਤੇ ਕੁਝ ਪੈਸੇ ਭੇਜ ਦਿੱਤੇ ਜਾਣ। ਇਸੇ ਤਰ੍ਹਾਂ ਉਹ ਡੇਲੀ ਟੌਰਚਰ ਕਰਦੇ ਸੀਗੇ। ਇਸ ਤਰ੍ਹਾਂ ਸਭ ਨੂੰ ਰਿਕੁਐਸਟ, ਹਰ ਕੁੜੀ ਨੂੰ ਰਿਕੁਐਸਟ ਆ ਕਿ ਉੱਥੇ ਅਰਬ ਕੰਟਰੀ ਦੇ ਵਿੱਚ ਨਾ ਜਾਣ।
ਤੁਹਾਡੇ ਨਾਲ ਉੱਥੇ ਕਿਹੋ ਜਿਹਾ ਵਤੀਰਾ ਕੀਤਾ ਗਿਆ?
ਮੇਰੇ ਨਾਲ ਤਾਂ ਬਹੁਤ ਗਲਤ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਸੀਗੀ, ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ, ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਦਿੱਤੇ ਜਾਂਦੇ, ਜਿਹੜੇ ਇੱਥੋਂ ਪੈਸੇ ਉਹ ਵੀ ਖੋਹ ਲਏ ਗਏ ਸੀਗੇ, ਨਾ ਹੀ ਸੈਲਰੀ ਦਿੱਤੀ ਜਾਂਦੀ ਸੀਗੀ, ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ।
ਤੇ ਜਿਹੜੀ ਲੜਕੀ ਤੁਹਾਨੂੰ ਲੈ ਕੇ ਗਈ ਸੀ, ਕੀ ਉਹ ਵਾਪਸ ਆ ਗਈ?
ਨਹੀਂ, ਉਹ ਵਾਪਸ ਨਹੀਂ ਆਈ ਹੈਗੀ, ਉਹ ਉੱਥੇ ਹੀ ਆ।
ਤੇ ਜਦੋਂ ਤੁਸੀਂ ਉੱਥੇ ਪਹੁੰਚੇ, ਉਸ ਲੜਕੀ ਨੇ ਤੁਹਾਡੇ ਨਾਲ ਕੋਈ ਸੰਪਰਕ ਜਾਂ ਕੁਝ?
ਜਦੋਂ ਮੈਂ ਉੱਥੇ ਪਹੁੰਚੀ, ਉਹਨਾਂ ਦਾ ਸੰਪਰਕ, ਉਹ ਉੱਥੇ ਮੇਰੇ ਨਾਲ ਹੀ ਰਹਿ ਰਹੀ ਸੀਗੀ, ਬਟ ਉਹ ਥੋੜ੍ਹੇ ਥੋੜ੍ਹੇ ਕੁ ਦਿਨ ਮੇਰੇ ਨਾਲ ਸਹੀ ਰਹੀ, ਬਾਅਦ ਵਿੱਚ ਉਹ ਵੀ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀਗੀ। ਨਹੀਂ, ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ। ਉਹ ਮੈਡਮ ਉਹਨਾਂ ਨਾਲ ਸਹੀ ਰਹਿ ਰਹੀ ਸੀਗੀ, ਬਟ ਮੇਰੇ ਨਾਲ ਨਹੀਂ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ, ਉੱਥੋਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ। ਬਸ ਮੇਰੇ ਪੇਰੈਂਟਸ ਨੇ ਇੱਥੇ ਆਣ ਕੇ ਸਭ ਕੁਝ ਦੱਸਿਆ ਸੀਗਾ ਅਤੇ ਫਿਰ ਉਹਨਾਂ ਨੇ ਉਹਦੀ ਅਗਾਂਹ ਕੰਪਲੀਟ ਕੀਤੀ ਸੀ। ਉੱਥੇ ਮਤਲਬ ਕਾਫੀ ਕੁੜੀਆਂ ਆ ਜਿਹੜੀਆਂ ਜੇਲ੍ਹ ਵਿੱਚ ਰਹਿ ਰਹੀਆਂ ਆ, ਹਜੇ ਵੀ 20-25 ਕੁੜੀਆਂ ਆ ਜਿਨ੍ਹਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ।
ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਹਟੇ ਹਾਂ ਕਿ ਜਿੰਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ, ਇਹਨਾਂ ਨੂੰ ਨਾ ਭੇਜੋ, ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ, ਇਹ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋ ਨੂੰ ਤੂੰ ਹੋਰ ਸੱਦ, ਫਿਰ ਤੈਨੂੰ ਛੱਡਿਆ ਜਾਊਗਾ। ਇਹਨਾਂ ਕੋਲ ਬੰਧੂਆ ਮਜ਼ਦੂਰੀ ਵਾਂਗੂ ਕਰਵਾਉਂਦੇ ਆ, ਰੋਟੀ ਨਾ ਦੇਣਾ। ਬਹੁਤ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮੰਗਵਾਈਆਂ। ਔਰ ਫਿਰ ਇੱਕ ਲੜਕੀ ਸਾਡੇ ਗੁਆਂਢੋਂ ਨੇੜਿਓਂ ਕੁਝ ਦਿਨ ਪਹਿਲਾਂ ਜਿਹੜਾ ਹੈ, ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਸਕਟ ਦੇ ਵਿੱਚ, ਤੇ ਤਕਰੀਬਨ ਉਹਨਾਂ ਦੇ ਮਾਂ-ਬਾਪ 1 ਅਪ੍ਰੈਲ ਨੂੰ ਸਾਡੇ ਕੋਲ ਆਏ ਸੀ ਤੇ 22 ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ। ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ, ਖਾਸ ਕਰਕੇ ਮਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਜਾਂ ਬਿਨਾਂ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ, ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ। ਕੋਸ਼ਿਸ਼ ਕਰਦੇ ਆ ਕਿ ਮਾਂ-ਬਾਪ ਕੋਲੋਂ ਵੀ ਪੈਸੇ ਲਏ ਜਾਣ, ਬਾਅਦ ਵਿੱਚ ਉਹ ਫਸ ਜਾਂਦਾ, ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲਏ ਜਾਣ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਥਾਂ ਦੋ ਲੜਕੀਆਂ ਭੇਜੋ, ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਿਆ ਜਾਊ। ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ, ਸੱਦ ਲੈਂਦੇ ਆ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ, ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ। ਇਸ ਕਰਕੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਬਾਹਰ ਬਹੁਤ ਵਧੀਆ, ਇਹਨਾਂ ਮੁਲਕਾਂ ਦੇ ਵਿੱਚ ਬੜਾ ਬੁਰਾ ਹਾਲ ਆ, ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ। ਤੁਹਾਡੇ ਬੱਚੇ ਆ, ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਛ ਨਹੀਂ ਤੇ ਜੇ ਮਿਲ ਵੀ ਜਾਵੇ, ਪਰ ਜੋ ਹਾਲਾਤ ਹੁੰਦੇ ਆ ਬਾਹਲੇ ਮਾੜੇ ਆ। ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਰੱਖੋ। ਇੱਥੇ ਵੀ ਰੋਟੀ ਵਾਹਿਗੁਰੂ ਦਊਗਾ, ਪਰ ਹੋਰ ਮੁਲਕਾਂ ਨੂੰ ਵੀ ਜਾ ਸਕਦੇ ਆ, ਪਰ ਖਾਸ ਕਰਕੇ ਇਹਨਾਂ ਅਰਬ ਮੁਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਲੜਕੀਆਂ ਨੂੰ ਨਾ ਭੇਜੋ। ਇਹਨਾਂ ਦੇ ਨਾਲ ਬਹੁਤ ਜ਼ਿਆਦਾ ਉੱਥੇ ਰੈਕਟ ਇਹੋ ਜਿਹੇ ਬਣੇ ਹੋਏ ਆ ਜਿਹੜੇ ਇਹਨਾਂ ਦਾ ਸ਼ੋਸ਼ਣ ਵੀ ਹੁੰਦਾ ਤੇ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ, ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ, ਮਾਨਸਿਕ ਪੀੜਾ ਦਿੱਤੀ ਜਾਂਦੀ ਹੈ। ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਖਾਸ ਕਰਕੇ ਅਰਬ ਮੁਲਕਾਂ 'ਚ ਨਾ ਭੇਜੋ, ਇਹ ਸਾਡੀ ਬੇਨਤੀ ਹੈ, ਪ੍ਰਵਾਨ ਕਰੋ।
ਮੈਂ ਉੱਥੇ 19 ਮਾਰਚ ਨੂੰ ਗਈ ਸੀਗੀ। ਮੇਰੀ ਵਾਪਸੀ ਜਿਹੜੀ ਆ 22 ਅਪ੍ਰੈਲ ਨੂੰ ਹੋਈ ਆ। ਮੈਂ ਆਪਣੇ ਫਰੈਂਡ ਦੇ ਜ਼ਰੀਏ ਗਈ ਸੀ। ਉਹਨੇ ਕਿਹਾ ਸੀ ਕਿ ਉੱਥੇ ਦੇ ਹਾਲਾਤ ਜਿਹੜੇ ਬਹੁਤ ਵਧੀਆ ਆ, ਬਹੁਤ ਵਧੀਆ ਕੰਟਰੀ ਆ ਉਹ, ਕੰਮਕਾਰ ਬਹੁਤ ਵਧੀਆ ਆ। ਬਟ ਉੱਥੇ ਦੇ ਹਾਲਾਤ ਜਿਹੜੇ ਆ, ਉੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਉੱਥੇ ਦੇ ਹਾਲਾਤ ਬਹੁਤ ਮਾੜੇ ਆ। ਉਹਨੇ ਮੈਨੂੰ ਆਪਣੀ ਕਰਕੇ ਉੱਥੇ ਸੱਦਿਆ ਸੀਗਾ, ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਤੇ ਉਹਨਾਂ ਮਤਲਬ ਕਿ ਡੇਲੀ ਉੱਥੇ ਕੁੱਟਮਾਰ ਵਗੈਰਾ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ ਤੇ ਇਸ ਲਈ ਉਹਨੇ ਮੈਨੂੰ ਉੱਥੇ ਸੱਦਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਤੇ ਉਹ ਖੁਦ ਵਾਪਸ ਇੱਥੇ ਆ ਸਕੇ। ਇਸੇ ਤਰ੍ਹਾਂ ਕੁਛ ਮੇਰੇ ਨਾਲ ਹੋਇਆ ਸੀ। ਉਹ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾਣਾ, ਉਹ ਕਹਿ ਰਹੇ ਸੀਗੇ ਕਿ ਤੂੰ ਉੱਥੇ ਦੋ ਕੁੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀ ਆ ਤੇ ਕੁਝ ਪੈਸੇ ਭੇਜ ਦਿੱਤੇ ਜਾਣ। ਇਸੇ ਤਰ੍ਹਾਂ ਉਹ ਡੇਲੀ ਟੌਰਚਰ ਕਰਦੇ ਸੀਗੇ।
ਠੀਕ ਹੈ।
ਇਸ ਤਰ੍ਹਾਂ ਸਭ ਨੂੰ ਰਿਕੁਐਸਟ, ਹਰ ਕੁੜੀ ਨੂੰ ਰਿਕੁਐਸਟ ਆ ਕਿ ਉੱਥੇ ਅਰਬ ਕੰਟਰੀ ਦੇ ਵਿੱਚ ਨਾ ਜਾਣ।
ਤੁਹਾਡੇ ਨਾਲ ਉੱਥੇ ਕਿਹੋ ਜਿਹਾ ਵਤੀਰਾ ਕੀਤਾ ਗਿਆ?
ਮੇਰੇ ਨਾਲ ਤਾਂ ਬਹੁਤ ਗਲਤ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਸੀਗੀ, ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ, ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਦਿੱਤੇ ਜਾਂਦੇ, ਜਿਹੜੇ ਇੱਥੋਂ ਪੈਸੇ ਉਹ ਵੀ ਖੋਹ ਲਏ ਗਏ ਸੀਗੇ, ਨਾ ਹੀ ਸੈਲਰੀ ਦਿੱਤੀ ਜਾਂਦੀ ਸੀਗੀ, ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ।
ਤੇ ਜਿਹੜੀ ਲੜਕੀ ਤੁਹਾਨੂੰ ਲੈ ਕੇ ਗਈ ਸੀ, ਕੀ ਉਹ ਵਾਪਸ ਆ ਗਈ?
ਨਹੀਂ, ਉਹ ਵਾਪਸ ਨਹੀਂ ਆਈ, ਉਹ ਉੱਥੇ ਹੀ ਆ।
ਤੇ ਜਦੋਂ ਤੁਸੀਂ ਉੱਥੇ ਪਹੁੰਚੇ, ਉਸ ਲੜਕੀ ਨੇ ਤੁਹਾਡੇ ਨਾਲ ਕੋਈ ਸੰਪਰਕ ਜਾਂ ਕੁਝ?
ਜਦੋਂ ਮੈਂ ਉੱਥੇ ਪਹੁੰਚੀ, ਉਹਨਾਂ ਦਾ ਸੰਪਰਕ, ਉਹ ਉੱਥੇ ਮੇਰੇ ਨਾਲ ਹੀ ਰਹਿ ਰਹੀ ਸੀਗੀ, ਬਟ ਉਹ ਥੋੜ੍ਹੇ ਥੋੜ੍ਹੇ ਕੁ ਦਿਨ ਮੇਰੇ ਨਾਲ ਸਹੀ ਰਹੀ, ਬਾਅਦ ਵਿੱਚ ਉਹ ਵੀ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀਗੀ। ਨਹੀਂ, ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ। ਉਹ ਮੈਡਮ ਉਹਨਾਂ ਨਾਲ ਸਹੀ ਰਹਿ ਰਹੀ ਸੀਗੀ ਬਟ ਮੇਰੇ ਨਾਲ ਨਹੀਂ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ, ਉੱਥੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ। ਬਸ ਮੇਰੇ ਪੇਰੈਂਟਸ ਨੇ ਇੱਥੇ ਆਣ ਕੇ ਸਭ ਕੁਝ ਦੱਸਿਆ ਸੀਗਾ ਅਤੇ ਫਿਰ ਉਹਨਾਂ ਨੇ ਉਹਦੀ ਅਗਾਂਹ ਕੰਪਲੀਟ ਕੀਤੀ ਸੀ। ਉੱਥੇ ਮਤਲਬ ਕਾਫੀ ਕੁੜੀਆਂ ਆ ਜਿਹੜੀਆਂ ਜੇਲ੍ਹ ਵਿੱਚ ਰਹਿ ਰਹੀਆਂ ਆ, ਹਜੇ ਵੀ 20-25 ਕੁੜੀਆਂ ਆ ਜਿਨ੍ਹਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ।
ਇਸ ਤਰ੍ਹਾਂ ਅਸੀਂ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਹਟੇ ਹਾਂ ਕਿ ਜਿੰਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ, ਇਹਨਾਂ ਨੂੰ ਨਾ ਭੇਜੋ, ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ, ਇਹ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਵਾਂ ਨੂੰ ਤੂੰ ਹੋਰ ਸੱਦ, ਫਿਰ ਤੈਨੂੰ ਛੱਡਿਆ ਜਾਊਗਾ। ਇਹਨਾਂ ਕੋਲ ਬੰਧੂਆ ਮਜ਼ਦੂਰੀ ਵਾਂਗੂ ਕਰਵਾਉਂਦੇ ਆ, ਰੋਟੀ ਨਾ ਦੇਣਾ। ਬਹੁਤ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮੰਗਵਾਈਆਂ। ਫਿਰ ਇੱਕ ਲੜਕੀ ਸਾਡੇ ਗੁਆਂਢੋਂ ਨੇੜਿਓਂ ਕੁਝ ਦਿਨ ਪਹਿਲਾਂ ਜਿਹੜਾ ਹੈ, ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਸਕਟ ਦੇ ਵਿੱਚ ਤੇ ਤਕਰੀਬਨ ਇਹਨਾਂ ਦੇ ਮਾਂ-ਬਾਪ 1 ਅਪ੍ਰੈਲ ਨੂੰ ਸਾਡੇ ਕੋਲ ਆਏ ਸੀ ਤੇ 22 ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ। ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ, ਖਾਸ ਕਰਕੇ ਮਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਜਾਂ ਬਿਨਾਂ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ, ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ।
ਕੋਸ਼ਿਸ਼ ਕਰਦੇ ਆ ਕਿ ਮਾਂ-ਬਾਪ ਕੋਲੋਂ ਵੀ ਪੈਸੇ ਲਏ ਜਾਣ, ਬਾਅਦ ਵਿੱਚ ਉਹ ਫਸ ਜਾਂਦਾ, ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲਏ ਜਾਣ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਥਾਂ ਦੋ ਲੜਕੀਆਂ ਭੇਜੋ, ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਿਆ ਜਾਊ। ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ, ਸੱਦ ਲੈਂਦੇ ਆ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ, ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ। ਇਸ ਕਰਕੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਬਾਹਰ ਬਹੁਤ ਵਧੀਆ, ਇਹਨਾਂ ਮੁਲਕਾਂ ਦੇ ਵਿੱਚ ਬੜਾ ਬੁਰਾ ਹਾਲ ਆ, ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ। ਤੁਹਾਡੇ ਬੱਚੇ ਆ, ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਛ ਨਹੀਂ ਤੇ ਜੇ ਮਿਲ ਵੀ ਜਾਵੇ, ਪਰ ਜੋ ਹਾਲਾਤ ਹੁੰਦੇ ਆ ਬਾਹਲੇ ਮਾੜੇ ਆ। ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਰੱਖੋ। ਇੱਥੇ ਵੀ ਰੋਟੀ ਵਾਹਿਗੁਰੂ ਦਊਗਾ, ਪਰ ਹੋਰ ਵੀ ਮੁਲਕਾਂ ਨੂੰ ਵੀ ਜਾ ਸਕਦੇ ਆ, ਪਰ ਖਾਸ ਕਰਕੇ ਇਹਨਾਂ ਅਰਬ ਮੁਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਲੜਕੀਆਂ ਨੂੰ ਨਾ ਭੇਜੋ। ਇਹਨਾਂ ਦੇ ਨਾਲ ਬਹੁਤ ਜ਼ਿਆਦਾ ਉੱਥੇ ਰੈਕਟ ਇਹੋ ਜਿਹੇ ਬਣੇ ਹੋਏ ਆ ਜਿਹੜੇ ਇਹਨਾਂ ਦਾ ਸ਼ੋਸ਼ਣ ਵੀ ਹੁੰਦਾ ਤੇ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ, ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ, ਮਾਨਸਿਕ ਪੀੜਾ ਦਿੱਤੀ ਜਾਂਦੀ ਹੈ। ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਖਾਸ ਕਰਕੇ ਅਰਬ ਮੁਲਕਾਂ 'ਚ ਨਾ ਭੇਜੋ, ਇਹ ਸਾਡੀ ਬੇਨਤੀ ਹੈ, ਪ੍ਰਵਾਨ ਕਰੋ।